ਹਰਜਿੰਦਰ ਸਿੰਘ ਧਾਮੀ ਹੋਣਾ ਨੇ ਦੱਸਿਆ, ਅਸਲ 'ਚ ਬੜੇ ਕਮਜ਼ੋਰ ਤੇ ਜਿਵੇਂ ਆਪਾਂ ਸ਼ੁੱਧ ਪੰਜਾਬੀ 'ਚ ਕਿਸੇ ਨੂੰ ਕਹਿੰਦੇ ਆ ਵੀ ਯਾਰ ਇਹ ਫਲਾਣੇ ਲੀਡਰ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਇਹ ਲਗਭਗ ਉਹੋ ਜਿਹੇ ਜੇ ਉਦਾਹਰਨ ਦੇਣੀ ਹੋਵੇ ਤੇ ਇਹਨਾਂ ਤੇ ਬਿਲਕੁਲ ਫਿੱਟ ਬੈਠਦੀ ਹੈ। ਇੱਕ ਜਿਹੜੀ ਇਹਨਾਂ ਨੇ ਅੱਜ ਇਹ ਗੱਲ ਕਹੀ ਆ ਵੀ ਮੈਂ ਨੈਤਿਕ ਆਧਾਰ ਤੇ, ਮਤਲਬ ਨੈਤਿਕ ਆਧਾਰ ਤੇ ਤਾਂ ਅਸਤੀਫਾ ਫਿਰ ਉਸ ਦਿਨ ਹੀ ਆ ਜਾਣਾ ਚਾਹੀਦਾ ਸੀ ਜਿਸ ਦਿਨ ਕਮੇਟੀ ਨੇ ਰਿਪੋਰਟ ਦੇ ਦਿੱਤੀ ਸੀ, ਕਿਉਂਕਿ ਸਿੰਘ ਸਾਹਿਬ ਨੇ ਤਾਂ ਇਹ ਗੱਲ ਅੱਜ ਤੋਂ ਵੀਹ ਦਿਨ ਪਹਿਲਾਂ ਵੀ ਕਹਿ ਦਿੱਤੀ ਸੀ ਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਧਿਕਾਰ ਹੀ ਨਹੀਂ ਹੈ ਕਿ ਉਹ ਜਥੇਦਾਰ ਦੀ ਕੋਈ ਇਸ ਤਰੀਕੇ ਦੇ ਦੋਸ਼ਾਂ ਦੀ ਜਾਂਚ ਕਰਨ। ਸਿਰਫ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਨੂੰ ਛੱਡ ਕੇ ਸਾਰੀ ਜਿਹੜੀ ਸੈਕੰਡ ਲੇਅਰ ਦੀ ਲੀਡਰਸ਼ਿਪ ਆ, ਉਹ ਬਾਦਲਾਂ ਦੀ ਰਿਸੈਪਸ਼ਨ ਪਾਰਟੀਆਂ 'ਚ ਆ ਰਹੀ ਹੈ, ਅੱਜ ਵੀ ਪਹੁੰਚੀ ਹੋਈ ਹੈ। ਠੀਕ ਹੈ, ਉਹ ਉੱਥੇ ਅਕਾਲੀ ਦਲ ਦਾ ਪ੍ਰਧਾਨ ਜੇ ਬੀਜੇਪੀ ਦੇ ਲੀਡਰਾਂ ਦੀ ਡੰਡੌਤ ਕਰਕੇ ਆਪਣੇ ਵਿਆਹ ਸ਼ਾਦੀਆਂ 'ਚ ਮਿਲੇ, ਕੋਈ ਸਮੱਸਿਆ ਨਹੀਂ। ਤੇ ਸਿੱਖ ਸਿੱਖਾਂ ਨੂੰ ਗੁਰਦੁਆਰਿਆਂ 'ਚ ਹੀ ਮਿਲਦੇ ਹੁੰਦੇ ਆ। ਜੇ ਮਨਜਿੰਦਰ ਸਿਰਸਾ ਸਿੰਘ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਬੰਗਲਾ ਸਾਹਿਬ ਗੁਰਦੁਆਰੇ ਦੇ ਦਫ਼ਤਰ 'ਚ ਮਿਲਦਾ ਤੇ ਉਹ ਬਹੁਤ ਵੱਡੀ ਸਮੱਸਿਆ ਹੈ। ਉਹ ਜਿਹੜਾ ਪ੍ਰੈਸ਼ਰ ਆ ਰਿਹਾ ਸੀ ਸੱਤ ਮੈਂਬਰੀ ਕਮੇਟੀ ਦੇ ਵਿੱਚ,
ਇਹ ਪ੍ਰੈਸ਼ਰ ਦੇ ਵਿੱਚ ਮੰਨਦੇ ਹੋ ਤੁਸੀਂ ਕਿ ਪ੍ਰੈਸ਼ਰ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਵੱਲੋਂ ਅਸਤੀਫਾ ਦਿੱਤਾ ਗਿਆ?
ਸੌ ਪਰਸੈਂਟ ਸੌ ਪਰਸੈਂਟ ਇਹਨਾਂ ਦੇ ਕੋਲ ਦੋ ਰਸਤੇ ਬਚੇ ਸੀ ਕੱਲ।
ਪਰ ਪਰ ਉਹ ਕਹਿੰਦੇ ਕਿ ਮੈਂ ਸਿੰਘ ਸਾਹਿਬ ਦਾ ਹੁਕਮ ਅਦੂਲੀ ਨਹੀਂ ਕਰ ਸਕਦਾ, ਇੱਥੋਂ ਤੱਕ ਗੱਲ ਹੋਈ ਆ। ਉਹਨਾਂ ਨੇ ਬੜਾ ਸਪਸ਼ਟ ਕਿਹਾ।
ਉਹ ਨਹੀਂ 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 ਜੀ, ਉਹਨਾਂ ਨੇ ਉਹ ਉਹ ਉਹਨਾਂ ਨੇ ਬੜੀ ਵਾਰੀ ਹੁਕਮ ਅਦੂਲੀ ਕਰ ਦਿੱਤੀ ਹੋਈ ਹੈ। ਦਸ ਫਰਵਰੀ ਉੱਨੀ ਸੌ ਨੜਿਨਵੇਂ ਨੂੰ ਜੋ ਭਾਈ ਰਣਜੀਤ ਸਿੰਘ ਨਾਲ ਕੀਤਾ, ਉਹੀ ਦਸ ਫਰਵਰੀ ਦੋ ਹਜ਼ਾਰ ਪੱਚੀ ਨੂੰ ਛੱਬੀ ਸਾਲ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੂੰ ਕੀਤਾ। ਸੋ ਅਲਟੀਮੇਟਲੀ ਇਹ ਬਾਦਲ ਕੇ ਤਾਂ ਉੱਥੇ ਹੀ ਖੜੇ ਨੇ ਜਿੱਥੇ ਛੱਬੀ ਸਾਲ ਪਹਿਲਾਂ ਖੜੇ ਸੀ। ਇਹ ਹਰ ਰੋਜ਼ ਸਾਡੇ ਸਿਧਾਂਤਾਂ ਦਾ ਮਜ਼ਾਕ ਤੇ ਧੱਜੀਆਂ ਉਡਾਉਂਦੇ ਨੇ। ਤੁਸੀਂ ਦੇਖੋ ਜਿੱਡੀ ਭੱਲ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਐਜ਼ ਇੰਸਟੀਚਿਊਟ ਹੁਕਮਨਾਮੇ ਕਰਕੇ ਬਣੀ ਸੀ, ਖਾਸ ਤੌਰ ਤੇ ਨੌਜਵਾਨ ਪੀੜ੍ਹੀ 'ਚ ਜਿਨ੍ਹਾਂ ਨੂੰ ਪਤਾ ਲੱਗਾ ਵੀ ਅੱਛਾ ਗੁਰੂ ਨੇ ਸਾਨੂੰ ਇਹੋ ਜਿਹਾ ਕੋਈ ਸਿਸਟਮ ਵੀ ਬਖਸ਼ਿਆ ਜਿੱਥੇ ਅਸੀਂ ਕਿਸੇ ਵੱਡੇ ਤੋਂ ਵੱਡੇ ਪੋਲੀਟੀਕਲ ਆਦਮੀ ਦੀ ਜਵਾਬਦੇਹੀ ਗਲ 'ਚ ਪੱਲਾ ਪਾ ਕੇ ਤੈਅ ਕਰ ਸਕਦੇ ਹਾਂ।
ਜਵਾਬਦੇਹੀ ਹੋ ਸਕਦੀ ਹੈ। ਬਿਲਕੁਲ।
ਸੋ ਉਹਨਾਂ ਨੇ ਉਹ ਜਿਹੜੀ ਬਣੀ ਹੋਈ ਭੱਲ ਸੀ ਦੁਨੀਆ ਭਰ ਦੇ ਵਿੱਚ, ਅਸਲ ਦੇ ਵਿੱਚ ਤਾਂ ਉਹਨੂੰ ਸੱਟ ਮਾਰੀ ਹੈ।
ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਵਾ। ਕੁਝ ਦਿਨ ਪਹਿਲਾਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਫਾਰਗ ਕੀਤਾ ਗਿਆ ਸੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਸੇਵਾ ਤੋਂ। ਉਦੋਂ ਹਰਜਿੰਦਰ ਸਿੰਘ ਧਾਮੀ ਦੀ ਮੌਜੂਦਗੀ ਦੇ ਵਿੱਚ ਗੱਲਬਾਤ ਹੁੰਦੀ ਆ, ਅੰਤਰਿਮ ਕਮੇਟੀ ਦੀ ਮੀਟਿੰਗ ਹੁੰਦੀ ਆ, ਫਾਰਗ ਕੀਤਾ ਜਾਂਦਾ ਵਾ ਤੇ ਉਹ ਤੋਂ ਬਾਅਦ 'ਚ ਤੰਜ ਵੀ ਕੱਸੇ ਜਾਂਦੇ ਆ। ਜੇ ਆਪਾਂ ਪੰਥਕ ਸ਼ਖਸੀਅਤਾਂ ਦੀ ਗੱਲ ਕਰੀਏ ਤਾਂ ਨਿਸ਼ਾਨੇ ਤੇ ਸੀ ਕਿਤੇ ਨਾ ਕਿਤੇ ਹਰਜਿੰਦਰ ਸਿੰਘ ਧਾਮੀ ਜੀ। ਕੁਛ ਚਰਚਾਵਾਂ ਦਾ ਦੌਰ ਗਰਮ ਆ ਕਿ ਅਸਤੀਫਾ ਜਿਹੜਾ ਵਾ ਉਹ ਦਬਾਅ ਕਾਰਨ ਹੋਇਆ ਵਾ, ਪਰ ਜੋ ਹਰਜਿੰਦਰ ਸਿੰਘ ਧਾਮੀ ਕਹਿ ਰਹੇ ਆ ਕਿ ਅਸਤੀਫਾ ਜੋ ਸਿੰਘ ਸਾਹਿਬ ਦਾ ਸੁਨੇਹਾ ਸਾਡੇ ਕੋਲ ਪਹੁੰਚਿਆ, ਜਿਹੜਾ ਉਹਨਾਂ ਨੇ ਮੈਸੇਜ ਦਿੱਤਾ ਵਾ, ਉਸ ਦੀ ਨੈਤਿਕਤਾ ਦੇ ਆਧਾਰ ਤੇ ਮੈਂ ਆਪਣੀ ਜ਼ਿੰਮੇਵਾਰੀ ਮੰਨ ਕੇ ਕਿ ਜਿਹੜਾ ਫੈਸਲਾ ਲਿਆ ਗਿਆ ਸੀ ਸਿੰਘ ਸਾਹਿਬ ਨੂੰ ਫਾਰਗ ਕਰਨ ਦਾ, ਉਹ ਮੈਂ ਆਪਣੀ ਜ਼ਿੰਮੇਵਾਰੀ ਮੰਨ ਕੇ ਤੇ ਮੈਂ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਰਿਹਾ ਵਾਂ। ਇਸ ਵਾਸਤੇ ਆਪਾਂ ਗੱਲਬਾਤ ਕਰਦੇ ਹਾਂ, Sukhdev Singh Phagwara ਸਾਡੇ ਨਾਲ ਜੁੜ ਚੁੱਕੇ ਆ। ਸੁਖਦੇਵ ਸਿੰਘ ਜੀ, ਗੁਰਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਨੂੰ ਵੀ, ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਦੇਵ ਜੀ, ਕਿਵੇਂ ਵੇਖਦੇ ਹੋ ਸਾਰੇ ਘਟਨਾਕ੍ਰਮ ਨੂੰ? ਕਿਉਂਕਿ ਜਦੋਂ ਸਿਆਸੀ ਭੁਚਾਲ ਆਉਂਦਾ ਨਾ, ਉਦੋਂ ਬਹੁਤ ਕੁਝ ਲੱਭਦਾ ਵਾ, ਕੋਈ ਪਾਰਟੀਆਂ 'ਚ ਹਿਲਜੁਲ ਹੁੰਦੀ ਆ ਤੇ ਸਿਆਸੀ ਭੁਚਾਲਾਂ ਦੇ ਵਿੱਚ ਬਹੁਤ ਕੁਝ ਨਿਕਲਦਾ। ਅੱਜ ਪੰਥਕ ਹਲਚਲ ਜਿਹੜੀ ਦੋ ਤਰੀਕ ਤੋਂ ਬਾਅਦ 'ਚ ਬਣੀ ਆ, ਪੰਥਕ ਹਲਚਲ ਕੋਈ ਨਾ ਕੋਈ ਰੋਜ਼ਾਨਾ ਚੱਲ ਰਹੀ ਆ। ਲੋਕਾਂ ਦਾ, ਸੰਗਤ ਦਾ ਧਿਆਨ ਸੀ ਅਕਾਲ ਤਖਤ ਸਾਹਿਬ ਵਾਲੇ ਪਾਸੇ।
ਹੂੰ
ਦੋ ਤਰੀਕ ਨੂੰ ਫੈਸਲਾ ਆ ਜਾਂਦਾ, ਉਸ ਤੋਂ ਬਾਅਦ ਵਿੱਚ ਜੋ ਘਟਨਾਕ੍ਰਮ ਵਾਪਰਿਆ ਉਹ ਸਾਰੇ ਹੀ ਜਾਣਦੇ ਆ। ਇੱਕ ਸਮਾਂ ਤੇ ਉਹ ਵੀ ਆਇਆ ਜਦੋਂ ਹਰਜਿੰਦਰ ਸਿੰਘ ਧਾਮੀ ਜੀ ਨਿਸ਼ਾਨੇ ਤੇ ਵੀ ਆਏ, ਜਦੋਂ ਉਹਨਾਂ ਨੇ ਕਿਹਾ ਕਿ ਚੌੜਾ ਜੀ ਨੂੰ ਕਿਹਾ ਕਿ ਉਹਨਾਂ ਨੂੰ ਪੰਥੋਂ ਖਾਰਜ ਕਰਤਾ ਜਾਵੇ, ਉਦੋਂ ਵੀ ਚਰਚਾਵਾਂ ਦੇ ਵਿੱਚ ਆਏ, ਫਿਰ ਉਹਨਾਂ ਵਾਪਸ ਲੈ ਲਈ, ਹਨਾ।
ਜੀ ਹੂੰ
ਅੱਜ ਫੇਰ ਚਰਚਾਵਾਂ ਦੇ ਵਿੱਚ ਸੀ ਕਿਉਂਕਿ ਕੁਝ ਦਿਨ ਪਹਿਲੋਂ ਉਹਨਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੀ ਸੇਵਾ ਤੋਂ ਮੁਕਤ ਕੀਤਾ ਗਿਆ। ਤੁਸੀਂ ਤੰਜ ਬਹੁਤਾਤ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਤੇ ਕੱਸੇ ਹੋਏ ਸੀ। ਮੈਂ ਚਾਹੁੰਦਾ ਕਿ ਉੱਤੇ ਵਿਸਥਾਰ ਤੌਰ ਤੇ ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ।
ਜੀ ਦੇਖੋ, ਇਹਦੇ 'ਚ ਇੱਕ ਤਾਂ ਹੈ ਵੀ ਗਿਆਨੀ ਰਘਬੀਰ ਸਿੰਘ ਔਰ ਹਰਜਿੰਦਰ ਸਿੰਘ ਧਾਮੀ ਹੋਣਾ ਦੀ ਸ਼ਖਸੀਅਤ ਲਗਭਗ ਮਿਲਦੀ ਜੁਲਦੀ ਹੈ। ਇਹ ਦੋਵਾਂ ਦੀ ਸਮੱਸਿਆ ਕੀ ਸੀ ਕਿ ਗਿਆਨੀ ਰਘਬੀਰ ਸਿੰਘ ਵੀ ਗਿਆਨੀ ਗੁਰਬਚਨ ਸਿੰਘ ਬਣਨਾ ਨਹੀਂ ਸੀ ਚਾਹੁੰਦੇ, ਅਕਾਲੀ ਫੂਲਾ ਸਿੰਘ ਬਣ ਨਹੀਂ ਸੀ ਸਕਦੇ। ਹਰਜਿੰਦਰ ਸਿੰਘ ਧਾਮੀ ਹੋਣਾ ਦੀ ਸਮੱਸਿਆ ਵੀ ਸੇਮ ਸੀ ਵੀ ਇਹ ਅਵਤਾਰ ਸਿੰਘ ਮੱਕੜ ਬਣਨਾ ਨਹੀਂ ਸੀ ਚਾਹੁੰਦੇ ਤੇ ਟੌਹੜਾ ਬਣ ਨਹੀਂ ਸੀ। ਜਿਹੜਾ ਦੋਵਾਂ ਸ਼ਖਸੀਅਤਾਂ ਦੇ ਵਿਚਕਾਰ ਬੈਲੈਂਸ ਜਾਂ ਇੱਕ ਅਪਰੋਚ ਬਣਾਉਣ ਦੀ ਜਿਹੜੀ ਇਹਨਾਂ ਦੀ ਕੋਸ਼ਿਸ਼ ਰਹੀ ਹੈ, ਉਹਦੇ ਵਿੱਚ ਇਹਨਾਂ ਨੇ ਅਸਲ ਦੇ ਵਿੱਚ ਜਿਹੜੀਆਂ ਸਾਡੇ ਸਿਧਾਂਤ, ਸਾਡੇ ਹੁਕਮਨਾਮੇ, ਉੱਥੋਂ ਦੀ ਮਹੱਤਤਾ ਨੂੰ ਮਜ਼ਾਕ ਬਣਾ ਕੇ ਰੱਖ ਦਿੱਤਾ। ਹੁਣ ਉਹਦੇ ਵਿੱਚ ਹੋਇਆ ਕੀ ਹੈ ਕਿ ਕਾਰਨ ਅੱਜ ਹਰਜਿੰਦਰ ਸਿੰਘ ਧਾਮੀ ਹੁਣਾਂ ਨੇ ਦੱਸਿਆ, ਅਸਲ 'ਚ ਬੜੇ ਕਮਜ਼ੋਰ ਤੇ ਜਿਵੇਂ ਆਪਾਂ ਸ਼ੁੱਧ ਪੰਜਾਬੀ 'ਚ ਕਿਸੇ ਨੂੰ ਕਹਿੰਦੇ ਆ ਵੀ ਯਾਰ ਇਹ ਫਲਾਣੇ ਲੀਡਰ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਇਹ ਲਗਭਗ ਉਹੋ ਜਿਹੇ ਜੇ ਉਦਾਹਰਨ ਦੇਣੀ ਹੋਵੇ ਤੇ ਇਹਨਾਂ ਤੇ ਬਿਲਕੁਲ ਫਿੱਟ ਬੈਠਦੀ ਹੈ। ਇੱਕ ਜਿਹੜੀ ਇਹਨਾਂ ਨੇ ਅੱਜ ਇਹ ਗੱਲ ਕਹੀ ਆ ਵੀ ਮੈਂ ਨੈਤਿਕ ਆਧਾਰ ਤੇ, ਮਤਲਬ ਨੈਤਿਕ ਆਧਾਰ ਤੇ ਤਾਂ ਅਸਤੀਫਾ ਫਿਰ ਉਸ ਦਿਨ ਹੀ ਆ ਜਾਣਾ ਚਾਹੀਦਾ ਸੀ ਜਿਸ ਦਿਨ ਕਮੇਟੀ ਨੇ ਰਿਪੋਰਟ ਦੇ ਦਿੱਤੀ ਸੀ, ਕਿਉਂਕਿ ਸਿੰਘ ਸਾਹਿਬ ਨੇ ਤਾਂ ਇਹ ਗੱਲ ਅੱਜ ਤੋਂ ਵੀਹ ਦਿਨ ਪਹਿਲਾਂ ਵੀ ਕਹਿ ਦਿੱਤੀ ਸੀ ਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਧਿਕਾਰ ਹੀ ਨਹੀਂ ਹੈ ਕਿ ਉਹ ਜਥੇਦਾਰ ਦੀ ਕੋਈ ਇਸ ਤਰੀਕੇ ਦੇ ਦੋਸ਼ਾਂ ਦੀ ਜਾਂਚ ਕਰਨ।
ਜਾਂਚ ਕਰੇ, ਹਾਂ ਬਿਲਕੁਲ।
ਇਹ ਜਾਂਚ ਜਿਹੜੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਬਣਾਈ ਹੋਈ ਕਮੇਟੀ ਕਰ ਸਕਦੀ ਹੈ, ਨਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੋਈ ਅੰਤਰਿਮ ਕਮੇਟੀ ਜਾਂ ਕੋਈ ਹੋਰ ਫਰਦਰ ਕਮੇਟੀ। ਸੋ ਉਹਦੇ ਵਿੱਚ ਇਹ ਕੋਈ ਨੈਤਿਕਤਾ ਗੱਲ ਵਾਲੀ ਗੱਲ ਹੈ ਨਹੀਂ। ਅਸਲ 'ਚ ਕੀ ਹੈ ਵੀ ਜਿਹੜਾ ਦਬਾਅ ਉਹਨਾਂ ਤੇ ਬਣ ਰਿਹਾ ਸੀ ਉਹ ਬਣ ਰਿਹਾ ਸੱਤ ਮੈਂਬਰੀ ਕਮੇਟੀ ਦਾ ਕੋਈ ਰਿਜ਼ਲਟ ਕੱਢਣ ਦਾ। ਉਹਨਾਂ ਦੇ ਕੋਲ ਲੈ ਦੇ ਕੇ ਦੋ ਰਸਤੇ ਬਚੇ ਸੀ। ਤੀਜਾ ਰਸਤਾ ਉਹ ਜੇ ਅਪਣਾਉਂਦੇ ਤਾਂ ਸ਼ਾਇਦ ਉਹਨਾਂ ਦਾ ਘਰੋਂ ਨਿਕਲਣਾ ਵੀ ਮੁਸ਼ਕਲ ਹੋ ਜਾਂਦਾ, ਜਿਹਦੀ ਜਿਹਦੇ ਬਾਰੇ ਉਹ ਹੁਣ ਤੱਕ ਸਮਾਂ ਟਪਾ ਰਹੇ ਸੀ ਕਿ ਭਰਤੀ ਆਰੰਭ ਨਾ ਕਰੇ ਸੱਤ ਮੈਂਬਰੀ ਕਮੇਟੀ ਅਲੱਗ ਤੌਰ ਤੇ, ਤੇ ਨਾ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕੋਈ ਇਹੋ ਜਿਹੀ ਰਿਪੋਰਟ ਬਣਾ ਕੇ ਦੇਵੇ ਜਿਹਦੇ ਵਿੱਚ ਇਹ ਕਹਿਣਾ ਪਵੇ ਕਿ ਉਹਨਾਂ ਨੇ ਤੁਹਾਡੇ ਹੁਕਮ ਦੀ ਅਦੂਲੀ ਕੀਤੀ ਹੈ ਬਾਦਲ ਜੁੰਡਲੀ ਨੇ, ਤੇ ਉਹਨਾਂ ਤੇ ਕੋਈ ਕਾਰਵਾਈ ਕਰੋ।
ਹੂੰ
ਤੇ ਪਿਛਲੀ ਮੀਟਿੰਗ ਦੇ ਵਿੱਚ ਜਿਹੜੀ ਸੱਤ ਮੈਂਬਰੀ ਕਮੇਟੀ ਦੀ ਹੋਈ ਹੈ ਉਹਦੇ ਵਿੱਚ ਇਹ ਫੈਸਲਾ ਹੋਇਆ ਸੀ ਕਿ ਉਹਦੇ ਵਿੱਚ ਦੋ ਤਰ੍ਹਾਂ ਦੇ ਸੁਝਾਅ ਵਿਚਾਰੇ ਗਏ ਸੀ। ਇੱਕ ਕਿ ਸਿੱਧਾ ਆਦੇਸ਼ ਹੈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੱਤ ਮੈਂਬਰੀ ਕਮੇਟੀ ਨੂੰ ਕਿ ਉਹ ਭਰਤੀ ਆਰੰਭ ਕਰਨ, ਉਸ ਗੁਰਮਤੇ ਦੇ ਵਿੱਚ, ਉਸ ਹੁਕਮਨਾਮੇ ਦੇ ਵਿੱਚ ਕਿਤੇ ਵੀ ਕਾਰਜਕਾਰੀ ਪ੍ਰਧਾਨ, ਵਰਕਿੰਗ ਕਮੇਟੀ, ਕਿਸੇ ਵੀ ਤਰ੍ਹਾਂ ਦਾ ਕੋਈ ਲਫ਼ਜ਼ ਨਹੀਂ ਹੈ।
ਹੂੰ ਹੂੰ
ਉਹਦੇ 'ਚ ਸਪਸ਼ਟ ਲਾਈਨ ਹੈ ਕਿ ਇਹ ਸੱਤ ਮੈਂਬਰੀ ਕਮੇਟੀ ਦੀ ਡਿਊਟੀ ਲਗਾਈ ਜਾਂਦੀ ਹੈ ਕਿ ਇਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ
ਪ੍ਰਤੀਰੰਭ ਕਰਨਾ, ਹਾਂ ਬਿਲਕੁਲ।
ਔਰ ਭਰਤੀ ਬੋਗਸ ਨਾ ਹੋਵੇ, ਆਧਾਰ ਕਾਰਡ ਲਿਆ ਜਾਵੇ। ਹੁਣ ਉੱਥੇ ਤਿੰਨ ਤਿੰਨੇ ਚੀਜ਼ਾਂ ਦੀ ਜਿਹੜੀ ਆ, ਦੋਵੇਂ ਚੀਜ਼ਾਂ ਦੀ ਹੁਕਮ ਅਦੂਲੀ ਹੋਈ। ਇੱਕ ਸੱਤ ਮੈਂਬਰੀ ਕਮੇਟੀ ਦੇ ਅੰਡਰ ਭਰਤੀ ਵੀ ਨਹੀਂ ਕਰਾਈ ਔਰ ਸਾਰੀ ਦੀ ਸਾਰੀ ਬੋਗਸ ਭਰਤੀ ਕੀਤੀ, ਕਿਸੇ ਮੈਂਬਰ ਦਾ ਆਧਾਰ ਕਾਰਡ ਨਹੀਂ ਲਿਆ ਗਿਆ। ਔਰ ਜਿੰਨੀਆਂ ਵੋਟਾਂ ਪਈਆਂ ਪਿਛਲੇ, ਤੁਸੀਂ ਦੇਖੋ ਵੀ ਦੋ ਦਸੰਬਰ ਤੋਂ ਪਹਿਲਾਂ ਤੱਕ ਲੋਕ ਸਭਾ ਚੋਣਾਂ ਦੇ ਵਿੱਚ ਇਹਨਾਂ ਨੂੰ ਕੁੱਲ ਤਕਰੀਬਨ ਅਠਾਰਾਂ ਕੁ ਲੱਖ ਵੋਟ ਜਿਹੜੀ ਪੰਜਾਬ ਦੇ ਵਿੱਚ ਪਈ ਹੈ, ਔਰ ਇਹਨਾਂ ਨੇ ਛੱਤੀ ਲੱਖ ਦੀ ਭਰਤੀ ਇੱਕ ਮਹੀਨੇ ਦੇ ਵਿੱਚ ਕਰ ਲਈ। ਦੋ ਦਸੰਬਰ ਤੋਂ ਬਾਅਦ ਇੰਨੀ ਹਰਮਨ ਪਿਆਰਤਾ ਵੱਧ ਗਈ ਦਲਜੀਤ ਚੀਮੇ ਦੀ, ਬੰਟੀ ਰੋਮਾਣੇ ਦੀ, ਬਲਵਿੰਦਰ ਭੂੰਦੜ ਦੀ, ਕਿ ਲੋਕਾਂ ਨੇ ਜਿੰਨੀਆਂ ਵੋਟਾਂ ਪਈਆਂ ਉਹ ਤੋਂ ਦੁੱਗਣੀ ਮੈਂਬਰਸ਼ਿਪ ਲੈ ਲਈ। ਮਤਲਬ ਇਹ ਤਾਂ ਸਾਰੀ ਕੌਮ ਨੂੰ ਹੀ ਬੁੱਧ ਮਤਲਬ ਬੁੱਧੂ ਸਮਝਦੇ ਆ। ਹੁਣ ਉਹਦੇ ਵਿੱਚ ਇਹ ਸੀ ਵੀ ਅਲਟੀਮੇਟਲੀ ਸਾਰਾ ਮਸਲਾ ਚੋਣ ਨਿਸ਼ਾਨ ਤੇ ਦਫ਼ਤਰ ਦੇ ਉੱਤੇ ਔਰ ਪਾਰਟੀ ਦੇ ਉੱਤੇ ਕੰਟਰੋਲ ਰੱਖਣ ਦਾ ਸੀ। ਅਕਾਲ ਤਖਤ ਨੇ ਉਹ ਕੰਟਰੋਲ ਪਰਿਵਾਰ ਤੇ ਉਹਦੀ ਜੁੰਡਲੀ ਤੋਂ ਬਾਹਰ ਕੀਤਾ ਸੀ ਤੇ ਉਹਨਾਂ ਨੇ ਉਸ ਕੰਟਰੋਲ ਨੂੰ ਫਿਰ ਆਪਣੇ ਕੋਲ ਬਹਾਲ ਰੱਖਣ ਦੀ ਜਿੱਦ ਰੱਖੀ। ਉਹਦੇ ਲਈ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦਾ ਚੀਰਹਰਨ ਵੀ ਕਰਨਾ ਪਿਆ ਤੇ ਉਹਨਾਂ ਨੇ ਕੀਤਾ। ਔਰ ਉਸ ਰਸਤੇ ਦੇ ਵਿੱਚ, ਉਸ ਬੋਗਸ ਭਰਤੀ ਦੇ ਵਿੱਚ ਜਿਹੜਾ ਵੀ ਬੰਦਾ ਅੜਿੱਕਾ ਬਣਿਆ ਜਾਂ ਜਿਹਨੇ ਵੀ ਉਹਨਾਂ ਲਈ ਸਮੱਸਿਆਵਾਂ ਖੜੀਆਂ ਕੀਤੀਆਂ, ਹਰਜਿੰਦਰ ਸਿੰਘ ਧਾਮੀ ਉਸ ਕੁਹਾੜੇ ਦਾ ਦਸਤਾ ਬਣੇ ਜਿਹੜਾ ਬਾਦਲ ਜੁੰਡਲੀ ਦਾ ਗਿਆਨੀ ਹਰਪ੍ਰੀਤ ਸਿੰਘ ਤੇ ਵੀ ਚੱਲਿਆ ਔਰ ਹੋਰਾਂ ਤੇ ਵੀ ਚੱਲਿਆ। ਸੋ ਉਹਦੇ ਵਿੱਚ ਹੁਣ ਅਲਟੀਮੇਟਲੀ ਹਰਜਿੰਦਰ ਸਿੰਘ ਧਾਮੀ ਹੋਣਾ ਤੇ ਜਿੱਦਾਂ ਹੀ ਬਾਰਾਂ ਫਰਵਰੀ, ਸੌਰੀ ਪਹਿਲਾਂ ਦਸ ਫਰਵਰੀ, ਫਿਰ ਤੇਰਾਂ ਫਰਵਰੀ, ਫਿਰ ਸੋਲਾਂ, ਹੁਣ ਅਠਾਰਾਂ ਆ ਗਈ ਸੀ।
ਇਹ
ਉਹ ਜਿਹੜਾ ਪ੍ਰੈਸ਼ਰ ਆ ਰਿਹਾ ਸੀ ਸੱਤ ਮੈਂਬਰੀ ਕਮੇਟੀ ਦੇ ਵਿੱਚ,
ਇਹ ਪ੍ਰੈਸ਼ਰ ਦੇ ਵਿੱਚ ਮੰਨਦੇ ਹੋ ਤੁਸੀਂ ਕਿ ਪ੍ਰੈਸ਼ਰ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਵੱਲੋਂ ਅਸਤੀਫਾ ਦਿੱਤਾ ਗਿਆ?
ਸੌ ਪਰਸੈਂਟ ਸੌ ਪਰਸੈਂਟ ਇਹਨਾਂ ਦੇ ਕੋਲ ਦੋ ਰਸਤੇ ਬਚੇ ਸੀ ਕੱਲ੍ਹ।
ਪਰ ਪਰ ਉਹ ਕਹਿੰਦੇ ਕਿ ਮੈਂ ਸਿੰਘ ਸਾਹਿਬ ਦਾ ਹੁਕਮ ਅਦੂਲੀ ਨਹੀਂ ਕਰ ਸਕਦਾ, ਇੱਥੋਂ ਤੱਕ ਗੱਲ ਹੋਈ ਆ, ਉਹਨਾਂ ਨੇ ਬੜਾ ਸਪਸ਼ਟ ਕਿਹਾ।
ਉਹ ਨਹੀਂ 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 ਜੀ, ਉਹਨਾਂ ਨੇ ਉਹ ਉਹ ਉਹਨਾਂ ਨੇ ਬੜੀ ਵਾਰੀ ਹੁਕਮ ਅਦੂਲੀ ਕਰ ਦਿੱਤੀ ਹੋਈ ਹੈ।
ਪਰ ਅੱਜ ਕਿਉਂ ਉਧਰਲੇ ਪਾਸੇ ਨੂੰ?
ਜਦੋਂ ਉਹਨਾਂ ਨੇ ਤਿੰਨ ਮੈਂਬਰੀ ਕਮੇਟੀ ਨੂੰ ਭੰਗ ਨਹੀਂ ਕੀਤਾ, ਜਾਂਚ ਕਮੇਟੀ ਨੂੰ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਤੇ ਬਣੀ ਸੀ, ਉਹਨਾਂ ਨੇ ਉਸੇ ਦਿਨ ਹੁਕਮ ਅਦੂਲੀ ਕਰ ਲਈ।
ਹਾਂ ਹਾਂ ਹਾਂ
ਜਿਸ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਭਰਤੀ ਆਰੰਭ ਕਰਨ ਦਾ, ਉਹਨਾਂ ਨੇ ਨਹੀਂ ਕਰਵਾਈ, ਨਾ ਹੀ ਸੱਤ ਮੈਂਬਰੀ ਕਮੇਟੀ ਦੀ ਕੋਈ ਮੀਟਿੰਗ ਸੱਦੀ, ਉਸ ਦਿਨ ਹੁਕਮ ਅਦੂਲੀ ਹੋ ਗਈ ਸੀ।
ਉਹ ਵੀ ਹੁਕਮ ਅਦੂਲੀ ਹੋਈ।
ਸੋ ਇਹ ਨੈਤਿਕਤਾ ਨੂਤਿਕਤਾ ਦਾ ਪਾਠ ਪੜ੍ਹਾਉਣ ਲਈ ਇੱਕ ਸਿਰਫ ਆਪਣੀ ਚਮੜੀ ਬਚਾਉਣ ਵਾਲੀ ਗੱਲ ਹੈ।
ਹਾਂ ਹਾਂ
ਅਸਲ 'ਚ ਕੱਲ੍ਹ ਹੈਗੀ ਅਠਾਰਾਂ ਤਰੀਕ, ਕੱਲ੍ਹ ਅਠਾਰਾਂ ਤਰੀਕ ਤੋਂ ਬਾਅਦ ਸਮਾਂ ਨਹੀਂ ਸੀ ਪਾ ਹੋਣਾ। ਦੋ ਇਹਨਾਂ ਦੇ ਕੋਲ ਰਸਤੇ ਸੀ ਕਿ ਜਾਂ ਤਾਂ ਸੱਤ ਮੈਂਬਰੀ ਕਮੇਟੀ ਆਪਦੀ ਭਰਤੀ ਆਰੰਭ ਕਰਦੀ ਕੱਲ੍ਹ, ਤੇ ਜਾਂ ਅਕਾਲ ਤਖਤ ਸਾਹਿਬ ਨੂੰ ਰਿਪੋਰਟ ਬਣਾ ਕੇ ਵਰਕਿੰਗ ਕਮੇਟੀ ਤੇ ਔਰ ਉਹ ਸਾਰੇ ਬੰਦਿਆਂ ਤੇ ਜਿਨ੍ਹਾਂ ਨੇ ਭਰਤੀ ਪ੍ਰਕਿਰਿਆ 'ਚ ਹਿੱਸਾ ਲਿਆ, ਉਹਨਾਂ ਨੂੰ ਅਕਾਲ ਤਖਤ ਤੇ ਤਲਬ ਕਰਨ ਦੀ ਰਿਪੋਰਟ ਬਣਾ ਕੇ ਭੇਜਤੀ।
ਆਰੰਭ ਕਰੇ। ਸੱਤ ਮੈਂਬਰੀ ਕਮੇਟੀ ਦੇ ਵਿੱਚ, ਸੁਖਦੇਵ ਜੀ, ਸੱਤ ਮੈਂਬਰੀ ਕਮੇਟੀ ਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਜੀ ਦਾ ਨਾਂ ਪਹੁੰਚਣਾ, ਬਾਅਦ ਚ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਉਹਨਾਂ ਨਾਲ ਗੱਲਬਾਤ ਕਰਨੀ, ਕਿਤੇ ਨਾ ਕਿਤੇ ਇਹ ਵੀ ਲੱਗ ਰਿਹਾ ਸੀ ਕਿ ਸ਼ਾਇਦ ਬਲਵਿੰਦਰ ਸਿੰਘ ਭੂੰਦੜ ਕਿਉਂ ਨਹੀਂ ਸੀ ਪਹੁੰਚ ਰਹੇ, ਕਿਉਂਕਿ ਤਖਤ ਸਾਹਿਬ ਤੋਂ ਆਦੇਸ਼ ਹੋਣ, ਉਹ ਆਦੇਸ਼ ਨਾਲ ਬਣੀ ਹੋਵੇ ਕਮੇਟੀ ਤੇ ਉਸ ਕਮੇਟੀ ਦੇ ਵਿੱਚ ਜਿਹੜੇ ਮੈਂਬਰ ਸਾਹਿਬਾਨ ਨਾ ਸਾਰੇ ਪਹੁੰਚਣ, ਕਾਰਨ ਕੀ ਲੱਗਦਾ ਤੁਹਾਨੂੰ?
ਮੈਂ ਮੈਨੂੰ ਲੱਗਦਾ ਉਹ ਇਸ ਹਾਲਾਤ 'ਚ ਨੇ ਵੀ ਸੱਤ ਮੈਂਬਰੀ ਕਮੇਟੀ ਦੂਰ ਦੀ ਗੱਲ ਹੈ, ਜੇ ਗਿਆਨੀ ਰਘਬੀਰ ਸਿੰਘ ਵੀ ਸੱਦਦੇ ਉਹ ਤਾਂ ਵੀ ਨਾ ਜਾਂਦੇ।
ਉਹਨਾਂ ਨੇ ਮਿੱਥ ਲਿਆ ਹੋਇਆ, ਇੱਕ ਲੀਕ ਖਿੱਚ ਲਈ ਹੋਈ ਹੈ ਪੰਥ ਨਾਲ ਵੀ ਅਸੀਂ ਇਹਨਾਂ ਦੇ ਹਿਸਾਬ ਨਾਲ ਨਹੀਂ ਚੱਲਣਾ। ਜੇ ਇਹਨਾਂ ਦੇ ਹਿਸਾਬ ਨਾਲ ਚੱਲਦੇ ਹਾਂ ਤੇ ਸਾਡੀ ਸਿਆਸਤ, ਸਾਡੀ ਪੋਲਿਟਿਕਸ ਦੇ ਵਿੱਚ ਐਗਜ਼ਿਸਟੈਂਸ ਖਤਮ ਹੁੰਦੀ ਹੈ। ਸੋ ਉਹ ਉਹਨਾਂ ਨੇ ਤੱਕ ਲਿਆ ਹੋਇਆ ਵੀ ਉਹਨਾਂ ਨੂੰ ਪੰਥ ਦੇ ਨਾਲ ਕੋਈ ਸਿੱਧੀ ਲਾਠੀਆਂ ਜਾਂ ਗੋਲੀਆਂ ਨਾਲ ਵੀ ਲੜਾਈ ਲੜਨੀ ਪਈ ਨਰਾਣੂ ਮਹੰਤ ਵਾਂਗ, ਉਹ ਲੜਨਗੇ, ਪਰ ਇਹ ਕੰਟਰੋਲ ਨਹੀਂ ਛੱਡਣਗੇ। ਸੋ ਇਹ ਤਾਂ ਬਹੁਤ ਛੋਟੀ ਗੱਲ ਹੈ ਕਿ ਮੀਟਿੰਗ 'ਚ ਬੁਲਾਏ ਤੇ ਨਾ ਜਾਣਾ।
ਜਿਵੇਂ ਗਿਆਨੀ ਹਰਪ੍ਰੀਤ ਸਿੰਘ ਹਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਫਾਰਗ ਦੀ ਗੱਲ ਵੀ ਉਹਨਾਂ ਕੀਤੀ ਹੈ ਵਿੱਚੋਂ। ਉਹਨਾਂ ਨੇ ਕਿਹਾ ਕਿ ਬਹੁਤਾਤ ਲੋਕ ਕਹਿੰਦੇ ਆ ਕਿ ਤੁਹਾਡੇ ਮੁਲਾਜ਼ਮ ਆ, ਹਨਾ, ਏਦਾਂ ਕਿਹਾ ਜਾਂਦਾ।
ਹੂੰ
ਉਹ ਕਹਿੰਦੇ ਕਿ ਮੈਂ ਸਤਿਕਾਰ ਕਰਦਾ, ਪਰ ਜੋ ਪ੍ਰਕਿਰਿਆ ਵਾ, ਪ੍ਰਕਿਰਿਆ ਇਸੇ ਤਰ੍ਹਾਂ ਹੀ ਆਉਂਦੀ ਆ ਕਿ ਪਹਿਲੋਂ ਮਤਲਬ ਕਿ ਜਿਸ ਤਰ੍ਹਾਂ ਮੁਲਾਜ਼ਮ ਹੁੰਦੇ ਆ, ਪਰ ਉਹ ਵੱਡੀਆਂ ਪੋਸਟਾਂ ਤੇ ਜਿਉਂ ਜਿਉਂ ਪਹੁੰਚਦੇ ਆ, ਉਹ ਤੇ ਸਤਿਕਾਰਤ ਬਣਦੇ ਜਾਂਦੇ ਆ।
ਹੂੰ
ਇਹ ਚੀਜ਼ ਨੂੰ ਕਿਵੇਂ ਵੇਖਦੇ ਹੋ?
ਹੂੰ ਨਹੀਂ, ਦੇਖੋ ਦੇਖੋ ਦੋ ਗੱਲਾਂ ਨੇ ਜੀ।
ਇੱਕ ਪਾਸੇ ਫਾਰਗ ਬਾਅਦ ਵਿੱਚ ਸਫਾਈਆਂ ਦੇਣੀਆਂ।
ਫਾਰਗ ਫਾਰਗ ਕਰਨਾ ਅੱਜ ਦੀ ਡੇਟ ਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਅਧਿਕਾਰ ਹੈ, ਪਰ ਉਹਦੇ ਕਾਰਨ ਤੇ ਉਹਦਾ ਤਰੀਕਾ ਤੇ ਉਹਦੀ ਟਾਈਮਿੰਗ ਸਿੱਧਾ ਸਿੱਧਾ ਸਾਫ਼ ਕਰਦੀ ਹੈ ਵੀ ਉਹ ਬਦਲਾਖੋਰੀ ਦੇ ਨਾਲ ਹੋਇਆ।
ਹਾਂ ਹਾਂ ਹੂੰ ਹੂੰ ਉਹ ਗਲਤ ਹੋ ਸਕਦਾ।
ਔਰ ਤੁਸੀਂ ਜਿਸ ਆਪਦੇ ਵਿਰੋਧੀਆਂ ਨੂੰ ਮੱਤਾ ਦਿੰਦੇ ਰਹੇ, ਸਿਆਸੀ ਵਿਰੋਧੀਆਂ ਨੂੰ, ਵੀ ਅਕਾਲ ਤਖਤ ਮਹਾਨ ਹੈ ਜੀ, ਜਥੇਦਾਰਾਂ ਦੀ ਵਿਰੋਧਤਾ ਮਤਲਬ ਅਕਾਲ ਤਖਤ ਦੀ ਵਿਰੋਧਤਾ ਹੋ ਗਈ। ਸੋ ਜਿਹੜੇ ਸਲੋਗਨ ਤੁਸੀਂ ਗਾਉਂਦੇ ਰਹੇ ਹੋ ਆਪਣੇ ਸਿਆਸੀ ਵਿਰੋਧੀਆਂ ਨੂੰ ਸਨੱਬ ਕਰਨ ਲਈ, ਅਖੀਰ ਦੇ ਵਿੱਚ ਆ ਕੇ ਤੁਸੀਂ ਉਹਦੇ ਤੇ ਕੀ ਕੀਤਾ? ਦਸ ਫਰਵਰੀ ਉੱਨੀ ਸੌ ਨੜਿਨਵੇਂ ਨੂੰ ਜੋ ਭਾਈ ਰਣਜੀਤ ਸਿੰਘ ਨਾਲ ਕੀਤਾ, ਉਹੀ ਦਸ ਫਰਵਰੀ ਦੋ ਹਜ਼ਾਰ ਪੱਚੀ ਨੂੰ ਛੱਬੀ ਸਾਲ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੂੰ ਕੀਤਾ। ਸੋ ਅਲਟੀਮੇਟਲੀ ਇਹ ਬਾਦਲ ਕੇ ਤਾਂ ਉੱਥੇ ਹੀ ਖੜੇ ਨੇ ਜਿੱਥੇ ਛੱਬੀ ਸਾਲ ਪਹਿਲਾਂ ਖੜੇ ਸੀ।
ਭਾਈ ਰਣਜੀਤ ਸਿੰਘ ਲਗਾਤਾਰ ਵਿਚਰ ਰਹੇ ਆ ਹੁਣ ਵੀ ਸੰਗਤਾਂ ਦੀ ਕਚਹਿਰੀ ਦੇ ਵਿੱਚ ਐਚ ਪੀ ਸੀ ਇਲੈਕਸ਼ਨ ਬਦਲੇ। ਕੀ ਲੱਗਦਾ ਗਿਆਨੀ ਹਰਪ੍ਰੀਤ ਸਿੰਘ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਸਿਆਸਤਦਾਨ ਨਾਲ ਜੁੜ ਸਕਦੇ ਆ ਜਾਂ ਐਸ ਜੀ ਪੀ ਸੀ ਦੀ ਇਲੈਕਸ਼ਨ ਵੀ ਆਉਣੀ ਹੈ?
ਜੀ।
ਕੀ ਲੱਗਦਾ? ਤੁਸੀਂ ਬੜੇ ਨੇੜੇ ਹੋ ਗਿਆਨੀ ਹਰਪ੍ਰੀਤ ਸਿੰਘ ਦੇ, ਵੈਸੇ ਕੋਈ ਗੱਲਬਾਤ ਚੱਲੀ ਹੈ?
ਮੈਂ ਮੈਂ ਸਮਝਦਾ ਵੀ ਉਹ ਉਹਨਾਂ ਦਾ ਕੋਈ ਰੋਲ ਪੋਲੀਟੀਕਲੀ ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚ ਮੈਨੂੰ ਕੋਈ ਉਹਨਾਂ ਦੀ ਸੰਭਾਵਨਾ ਇਹੋ ਜਿਹੀ ਨਹੀਂ ਨਜ਼ਰ ਆਉਂਦੀ, ਨਾ ਉਹਨਾਂ ਦੀ ਕੋਈ ਇੱਛਾ ਨਜ਼ਰ ਆਉਂਦੀ ਹੈ।
ਹੂੰ
ਪਰ ਇਹ ਸਿਸਟਮ ਜਿੱਥੇ ਕਾਬਜ਼ ਹੋ ਕੇ ਇਹ ਹਰ ਰੋਜ਼ ਸਾਡੇ ਸਿਧਾਂਤਾਂ ਦਾ ਮਜ਼ਾਕ ਤੇ ਧੱਜੀਆਂ ਉਡਾਉਂਦੇ ਨੇ। ਤੁਸੀਂ ਦੇਖੋ ਜਿੱਡੀ ਭੱਲ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਐਜ਼ ਇੰਸਟੀਚਿਊਟ ਹੁਕਮਨਾਮੇ ਕਰਕੇ ਬਣੀ ਸੀ, ਖਾਸ ਤੌਰ ਤੇ ਨੌਜਵਾਨ ਪੀੜ੍ਹੀ 'ਚ ਜਿਨ੍ਹਾਂ ਨੂੰ ਪਤਾ ਲੱਗਾ ਵੀ ਅੱਛਾ ਗੁਰੂ ਨੇ ਸਾਨੂੰ ਇਹੋ ਜਿਹਾ ਕੋਈ ਸਿਸਟਮ ਵੀ ਬਖਸ਼ਿਆ ਜਿੱਥੇ ਅਸੀਂ ਕਿਸੇ ਵੱਡੇ ਤੋਂ ਵੱਡੇ ਪੋਲੀਟੀਕਲ ਆਦਮੀ ਦੀ ਜਵਾਬਦੇਹੀ ਗਲ 'ਚ ਪੱਲਾ ਪਾ ਕੇ ਤੈਅ ਕਰ ਸਕਦੇ ਹਾਂ।
ਜਵਾਬਦੇਹੀ ਹੋ ਸਕਦੀ ਹੈ, ਬਿਲਕੁਲ।
ਸੋ ਉਹਨਾਂ ਨੇ ਉਹ ਜਿਹੜੀ ਬਣੀ ਹੋਈ ਭੱਲ ਸੀ ਦੁਨੀਆ ਭਰ ਦੇ ਵਿੱਚ, ਅਸਲ ਦੇ ਵਿੱਚ ਤਾਂ ਉਹਨੂੰ ਸੱਟ ਮਾਰੀ ਹੈ। ਹੁਣ ਇਹ ਜਦੋਂ ਇਹ ਕਹਿੰਦੇ ਨੇ ਵੀ ਜਥੇਦਾਰ ਦਿੱਲੀ ਨਾਲ ਰਲੇ ਨੇ, ਅਸਲ 'ਚ ਤਾਂ ਦਿੱਲੀ ਨੂੰ ਇਹ ਸੂਟ ਨਹੀਂ ਕਰਦੀ ਗੱਲ ਕਿ ਸਟੇਟ ਵਿਦਨ ਸਟੇਟ ਜਾਂ ਸਟੇਟ ਦੇ ਪੈਰਲਲ ਕੋਈ ਸਟੇਟ ਹੋਵੇ ਜਿੱਥੇ ਆਦਮੀ ਨੂੰ ਆਪਣੀ ਜਵਾਬਦੇਹੀ ਤੈਅ ਕਰਨੀ ਪਵੇ। ਦਿੱਲੀ ਤਖਤ ਕਦੀ ਇਹ ਬਰਦਾਸ਼ਤ ਨਹੀਂ ਕਰਦਾ, ਔਰ at the same time Badal ਵੀ ਇਹ ਬਰਦਾਸ਼ਤ ਨਹੀਂ ਕਰ ਰਹੇ, ਫਿਰ ਦਿੱਲੀ ਦੇ ਹਿਸਾਬ ਨਾਲ ਕੌਣ ਚੱਲ ਰਿਹਾ?
ਤੇ ਗਿਆਨੀ ਤਾਂ ਗਿਆਨੀ ਹਰਪ੍ਰੀਤ ਸਿੰਘ ਦੀਆਂ ਫੋਟੋਆਂ ਜਿਹੜੀਆਂ ਹੁਣ ਵੀ ਅਕਾਲੀ ਦਲ ਵਾਇਰਲ ਕਰ ਲਿਆ, ਸਿਰਸਾ ਜੀ ਨੂੰ ਮਿਲਣਾ, ਉਹ ਤੋਂ ਪਹਿਲੋਂ ਦੀਆਂ ਫੋਟੋਆਂ, ਅਮਿਤ ਸ਼ਾਹ ਦੀ ਗੱਲ ਹੋਣੀ, ਕੀ ਲੱਗਦਾ ਇਹ ਸਾਰਾ ਕੁਝ ਕਿਤੇ ਨਾ ਕਿਤੇ ਤਾਰਾਂ ਜੋੜਨ ਦੀ ਗੱਲਾਂ ਹੋ ਰਹੀਆਂ ਕਿ ਉਧਰਲੇ ਪਾਸੇ ਤਾਰਾਂ ਜੁੜਦੀਆਂ ਗਿਆਨੀ ਹਰਪ੍ਰੀਤ ਸਿੰਘ ਦੀਆਂ?
ਹੂੰ ਨਹੀਂ, ਇਹ ਇੱਥੇ ਦੋ ਮਾਈਂਡਸੈਟ ਨੇ ਜੀ।
ਹੂੰ ਹੂੰ
ਇੱਕ ਮਾਈਂਡਸੈਟ ਇਹ ਕਿ ਇਹਨਾਂ ਨੂੰ ਇਹ ਲੱਗਦਾ ਵੀ ਇਹਨਾਂ ਨੇ ਬਾਦਲਾਂ ਨੇ ਪੰਜਾਹ ਸਾਲ ਸਿੱਖਾਂ ਨੂੰ ਪੋਲੀਟੀਕਲ ਅਨਟੱਚੇਬਿਲਟੀ ਪ੍ਰੈਕਟਿਸ ਕਰਾਈ, ਕੀ ਮਾਡਲ ਹੁੰਦਾ ਸੀ ਵੀ ਸਵਾਏ ਸਾਡੇ ਤੋਂ ਤੁਸੀਂ ਕਿਸੇ ਨਾਲ ਗੱਲ ਨਹੀਂ ਕਰ ਸਕਦੇ, ਤੁਹਾਡੇ ਲਈ ਸਾਰੇ ਅਛੂਤ ਨੇ, ਤੁਸੀਂ ਕਾਂਗਰਸ ਨਾਲ ਗੱਲ ਨਹੀਂ ਕਰਨੀ, ਤੁਸੀਂ ਭਾਜਪਾ ਨਾਲ ਗੱਲ ਨਹੀਂ ਕਰਨੀ।
ਨਹੀਂ, ਪਰ ਉਹ ਸਿਆਸੀ ਜਮਾਤ ਸੀ ਨਾ, ਇੱਕ ਸਿਆਸੀ ਜਮਾਤ ਸਿਆਸੀ ਜਮਾਤ ਤੇ ਕਰ ਸਕਦੀ ਹੈ।
ਹਾਂ, ਨਹੀਂ ਨਹੀਂ ਮੈਂ ਉਹੀ ਕਹਿਣਾ ਵੀ ਇਹਨਾਂ ਨੇ ਦੋ ਗੱਲਾਂ ਮੈਂ ਉਹੀ ਕਹਿ ਰਿਹਾ ਵੀ ਇੱਕ ਤਾਂ ਇਹ ਕਿਸੇ ਵੀ ਸਿੱਖ ਨੂੰ, ਜਥੇਦਾਰ ਨੂੰ ਨਹੀਂ, ਕਿਸੇ ਵੀ ਪੱਗ ਵਾਲੇ ਨੂੰ ਕਿਸੇ ਹੋਰ ਪੋਲੀਟੀਕਲ ਪਾਰਟੀ 'ਚ ਬਰਦਾਸ਼ਤ ਨਹੀਂ ਕਰਦੇ।
ਹੂੰ ਹੂੰ ਹੂੰ
ਇਹਨਾਂ ਨੂੰ ਲੱਗਦਾ ਵੀ ਜੇ ਸਿਰ ਤੇ ਪੱਗ ਬੰਨਣੀ ਹੈ ਜਾਂ ਸਿੱਖਾਂ ਦੀ ਗੱਲ ਕਰਨੀ ਹੈ ਤਾਂ ਪਹਿਲਾਂ ਸਾਡੇ ਥੱਲੇ ਲੱਗ ਕੇ ਚੱਲੋ, ਔਰ ਜਿੱਥੇ ਅਸੀਂ ਤੁਹਾਨੂੰ ਰੱਖਾਂਗੇ ਤੁਹਾਡੀ ਔਕਾਤ ਦੇ ਹਿਸਾਬ ਨਾਲ ਉੱਥੇ ਰਹਿਣਾ ਪਏਗਾ, ਠੀਕ ਹੈ।
ਹੂੰ ਹੂੰ
ਸੋ ਉਹਦੇ ਵਿੱਚ ਦੂਜੀ ਗੱਲ ਇਹ ਆ ਵੀ ਇਹ ਜਥੇਦਾਰਾਂ ਨੂੰ ਵੀ ਆਪਦੇ ਮੁਲਾਜ਼ਮ ਤੋਂ ਵੱਧ ਕੇ ਕੁਛ ਨਹੀਂ ਦੇਖਦੇ, ਵੀ ਇਹ ਤਾਂ ਸਾਡੇ EMPLOYE ਨੇ ਅਸਿੱਧੇ ਰੂਪ 'ਚ, ਵੀ ਸ਼੍ਰੋਮਣੀ ਕਮੇਟੀ ਸਾਡਾ ਇੱਕ ਧਾਰਮਿਕ ਵਿੰਗ ਆ, ਇਹ ਸਾਡੇ ਗਾਂਹ ਇੱਕ ਵਿੰਗ ਦੇ ਗਾਂਹ EMPLOYE ਨੇ। ਇਹ ਕੌਣ ਹੁੰਦੇ ਨੇ ਸਾਨੂੰ ਸਾਰਿਆਂ ਨੂੰ ਓਵਰਟੇਕ ਕਰਕੇ ਕਿਸੇ ਸਰਕਾਰ ਨਾਲ, ਕਿਸੇ ਪੰਜਾਬ ਦੀ ਗਵਰਨਮੈਂਟ ਨਾਲ ਜਾਂ ਦਿੱਲੀ ਦੀ ਗਵਰਨਮੈਂਟ ਨਾਲ ਕੋਈ ਸਿੱਖਾਂ ਦੇ ਮਸਲਿਆਂ ਤੇ ਗੱਲ ਕਰਨ ਵਾਲੇ? ਇਹਦੇ ਤੇ ਤਾਂ ਸਾਡਾ ਪਿਤਾ ਪੁਰਖੀ ਅਧਿਕਾਰ ਹੈ ਸਾਡੇ ਟੱਬਰ ਦਾ, ਔਰ ਗੱਲ ਇਹਨਾਂ ਨੇ ਵੀ ਨਹੀਂ ਕਰਨੀ। ਇੱਕ ਤਾਂ ਇਹ ਕਿਸੇ ਹੋਰ ਨੂੰ ਵੀ ਗੱਲ ਕਰਦਾ ਸਿਖਾਉਂਦੇ ਨਹੀਂ ਤੇ ਨਾ ਆਪ ਕਰਕੇ ਰਾਜੀ ਨੇ ਸਿੱਖਾਂ ਦੇ ਮਸਲਿਆਂ ਦੀ ਕੋਈ ਗੱਲ। ਜੇ ਕੀਤੀ ਹੁੰਦੀ ਤੇ ਅੱਜ ਇਹ ਦੁਰਗਤੀ ਨਾ ਹੁੰਦੀ।
ਪਰ ਗਿਆਨੀ ਹਰਪ੍ਰੀਤ ਸਿੰਘ ਦੀ
ਸੋ ਇਹਨਾਂ ਨੇ ਤਾਂ ਸਿੱਖ ਮਸਲਿਆਂ ਦੀ ਨੈਗੋਸੀਏਸ਼ਨ ਕਰਨੀ ਹੁੰਦੀ ਹੈ।
ਗਿਆਨੀ ਹਰਪ੍ਰੀਤ ਸਿੰਘ ਦੀ ਵੀਡੀਓ ਵਾਇਰਲ ਹੁੰਦੀ ਆ।
ਗਿਆਨੀ ਹਰਪ੍ਰੀਤ ਸਿੰਘ ਜਿਸ ਅਹੁਦੇ ਤੇ ਬੈਠੇ ਸੀ, ਮੈਨੂੰ ਇਹ ਦੱਸੋ ਵੀ ਗਿਆਨੀ ਹਰਪ੍ਰੀਤ ਸਿੰਘ ਜਿਸ ਅਹੁਦੇ ਤੇ ਬੈਠੇ ਸੀ, ਉਸ ਅਹੁਦੇ ਤੇ ਬੈਠੇ ਵਿਅਕਤੀ ਦਾ ਮੁੱਢਲਾ ਫਰਜ਼ ਹੈ ਕਿ ਉਹ ਜਿਹੜੀ ਮਰਜ਼ੀ ਸਰਕਾਰ ਬਣੇ, ਚਾਹੇ ਉਹ ਕਿਸੇ ਹੋਰ ਦੇਸ਼ ਦੀ ਸਰਕਾਰ ਵੀ ਹੋਵੇ, ਜੇ ਉੱਥੋਂ ਦੇ ਕਿਸੇ ਸਿੱਖਾਂ ਦਾ ਮਸਲਾ ਤੇ ਅਕਾਲ ਤਖਤ ਦਾ ਜਥੇਦਾਰ ਉਠਾਵੇ।
ਹਾਂ ਹਾਂਜੀ ਬਿਲਕੁਲ। ਹੂੰ ਗੱਲ ਗੱਲ ਮਿਲ ਸਕਦੇ। ਹਾਂ ਬਿਲਕੁਲ।
ਤੇ ਇਹ ਕਿਹੜੀ ਇਹਨਾਂ ਨੇ ਅਛੂਤਪੁਣਾ ਪ੍ਰੈਕਟਿਸ ਕਰਾ ਰਹੇ ਸਿੱਖਾਂ ਨੂੰ? ਫਿਰ ਉਹ ਇਕੱਲੀ ਬੀਜੇਪੀ ਦੇ ਨਾਲ ਜਿਹੜਾ ਲੀਡਰਾਂ ਨੂੰ ਨਹੀਂ ਮਿਲ ਰਹੇ। ਫਿਰ ਤੁਸੀਂ ਦੇਖੋ ਦੇਸ਼ ਦੇ ਗ੍ਰਹਿ ਮੰਤਰੀ ਨੂੰ ਉਹ ਉੱਥੇ ਜਾ ਕੇ ਨਹੀਂ ਮਿਲ ਰਹੇ ਦਿੱਲੀ, ਉਹ ਅਕਾਲ ਤਖਤ ਤੇ ਆ ਕੇ ਮਿਲ ਰਿਹਾ।
ਹੂੰ
ਔਰ ਰਹੀ ਗੱਲ ਜਿਹੜੀ ਤਾਜ਼ੀ ਫੋਟੋ ਆ ਮਨਜਿੰਦਰ ਸਿਰਸਾ ਦੀ ਵੀ, ਉਹ ਕੋਈ ਮੁਲਾਕਾਤ ਦੀ ਫੋਟੋ ਨਹੀਂ ਹੈ।
ਗ੍ਰਹਿ ਮੰਤਰੀ ਦਾ
ਸਿੰਘ ਸਾਹਿਬ ਦੀ ਉੱਥੇ ਬੰਗਲਾ ਸਾਹਿਬ ਕਥਾ ਦਾ ਪ੍ਰੋਗਰਾਮ ਸੀ, ਉਹਦਾ ਲਾਈਵ ਲਿੰਕ YouTube ਮੌਜੂਦ ਹੈ। ਕਥਾ ਕਰਨ ਤੋਂ ਬਾਅਦ ਜਦੋਂ ਉਹ ਦਫ਼ਤਰ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕ ਰਹੇ ਨੇ ਤੇ ਮਨਜਿੰਦਰ ਸਿਰਸਾ ਉੱਥੇ ਆ ਕੇ ਫੋਟੋ ਖਿਚਾ ਲੈਂਦਾ। ਸੋ ਇਸ ਤਰੀਕੇ ਦੇ ਨਾਲ ਤਾਂ ਵਲਟੋਹਾ ਵੀ ਸਵੇਰੇ ਜਾ ਕੇ ਫੋਟੋ ਖਿਚਾ ਸਕਦਾ।
ਪਰ ਆਧਾਰ ਤੇ ਉਹੀ ਬਣਿਆ ਨਾ, ਆਧਾਰ ਤੇ ਮੇਨ ਮੈਨੂੰ ਲੱਗਦਾ ਸਾਂਢੂ ਵਾਲਾ ਮਸਲਾ ਸਾਈਡ ਤੇ ਹੋ ਗਿਆ, ਆਧਾਰ ਤੇ ਉਹ ਸਾਰਾ ਕੁਝ ਬਣ ਗਿਆ ਨਾ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਸਿੰਘ ਸਾਹਿਬ
ਦੇਖੋ ਉਹੀ ਉਹੀ ਬੀਜੇਪੀ ਦੇ ਲੀਡਰ ਪਿਛਲੇ ਇੱਕ ਹਫ਼ਤੇ ਤੋਂ ਬਾਦਲਾਂ ਦੇ ਫਾਰਮ ਹਾਊਸ ਤੇ ਰਿਸੈਪਸ਼ਨ ਪਾਰਟੀਆਂ 'ਚ ਆ ਰਹੇ ਨੇ। ਸੁਖਬੀਰ ਬਾਦਲ ਉਹਨਾਂ ਨੂੰ ਝੁਕ ਝੁਕ ਕੇ ਸਾਰਾ ਟੱਬਰ ਡੰਡੌਤ ਕਰਕੇ welcome ਕਰ ਰਿਹਾ, ਜਿੰਨੇ ਬੀਜੇਪੀ ਦੇ ਵੱਡੇ ਆਗੂ ਨੇ ਦਿੱਲੀ ਵਾਲੇ। ਸਿਰਫ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਨੂੰ ਛੱਡ ਕੇ ਸਾਰੀ ਜਿਹੜੀ ਸੈਕੰਡ ਲੇਅਰ ਦੀ ਲੀਡਰਸ਼ਿਪ ਆ ਉਹ ਬਾਦਲਾਂ ਦੀ ਰਿਸੈਪਸ਼ਨ ਪਾਰਟੀਆਂ 'ਚ ਆ ਰਹੀ ਹੈ, ਅੱਜ ਵੀ ਪਹੁੰਚੀ ਹੋਈ ਹੈ, ਠੀਕ ਹੈ। ਉਹ ਉੱਥੇ ਅਕਾਲੀ ਦਲ ਦਾ ਪ੍ਰਧਾਨ ਜੇ ਬੀਜੇਪੀ ਦੇ ਲੀਡਰਾਂ ਦੀ ਡੰਡੌਤ ਕਰਕੇ ਆਪਣੇ ਵਿਆਹ ਸ਼ਾਦੀਆਂ 'ਚ ਮਿਲੇ, ਕੋਈ ਸਮੱਸਿਆ ਨਹੀਂ। ਤੇ ਸਿੱਖ ਸਿੱਖਾਂ ਨੂੰ ਗੁਰਦੁਆਰਿਆਂ 'ਚ ਹੀ ਮਿਲਦੇ ਹੁੰਦੇ ਆ। ਜੇ ਮਨਜਿੰਦਰ ਸਿਰਸਾ ਸਿੰਘ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਬੰਗਲਾ ਸਾਹਿਬ ਗੁਰਦੁਆਰੇ ਦੇ ਦਫ਼ਤਰ 'ਚ ਮਿਲਦਾ ਤੇ ਉਹ ਬਹੁਤ ਵੱਡੀ ਸਮੱਸਿਆ ਹੈ। ਪਰ ਤੁਹਾਡੀਆਂ ਵਿਆਹ ਸ਼ਾਦੀਆਂ ਦੇ ਵਿੱਚ ਆ ਕੇ ਬੀਜੇਪੀ ਦੇ ਲੀਡਰਾਂ ਨੂੰ ਤੁਸੀਂ ਡੰਡੌਤ ਕਰੋ, ਉੱਥੇ ਜਾਇਜ਼ ਹੈ। ਤੁਸੀਂ ਇਹ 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 ਭਾਜਪਾ ਭਾਜਪਾ ਦੇ ਸਾਰੇ ਆਗੂਆਂ ਨੂੰ ਰੋਟੀਆਂ ਖਵਾ ਕੇ ਵੀ ਅਕਾਲੀ ਨੇ ਤੇ ਸਿੰਘ ਸਾਹਿਬ ਸਿੱਖਾਂ ਦੇ ਮਸਲੇ ਪੋਲੀਟੀਕਲ ਪਾਰਟੀਆਂ ਕੋਲ ਉਠਾ ਕੇ ਭਾਜਪਾ ਜਾਂ ਕਾਂਗਰਸੀ ਨੇ।
ਚੰਨੀ ਦੇ ਵਿਆਹ ਤੇ ਪਹੁੰਚਣ ਦਾ ਮਸਲਾ ਵੀ ਉਠਾਇਆ ਉਹਨਾਂ ਨੇ ਕਿ ਚੰਨੀ ਦੇ ਬੇਟੇ ਦਾ ਵਿਆਹ ਸੀ। ਹੂੰ ਆਪ ਦੇ ਆਗੂ ਦੇ ਰਿਸੈਪਸ਼ਨ ਪਾਰਟੀ 'ਚ ਪਹੁੰਚਣਾ, ਚੰਨੀ ਦੇ ਬੇਟੇ ਦੇ ਵਿਆਹ 'ਚ ਪਹੁੰਚਣਾ, ਇਹ ਵੀ ਕਾਫੀ ਤੰਜ ਕੱਸੇ ਜਾ ਰਹੇ ਆ ਸਿੰਘ ਸਾਹਿਬਾਨ ਤੇ।
ਮੈਂ ਤਾਂ ਕਹਿ ਰਿਹਾ ਵੀ ਇਹ ਉਸੇ ਡਿਪਲੋਮੇਸੀ ਦਾ ਹਿੱਸਾ ਹੈ। ਜੇ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬੰਧੂਆ ਮਜ਼ਦੂਰ ਬਣ ਕੇ ਬੈਠਾ ਹੋਵੇ, ਅਕਾਲੀ ਦਲ ਦਾ ਪ੍ਰਧਾਨ ਜਾਂ ਅਕਾਲੀ ਦਲ ਦੀ ਲੀਡਰਸ਼ਿਪ ਸਿੱਖਾਂ ਦਾ ਕੋਈ ਮਸਲਾ ਨਾ ਉਠਾਵੇ, ਚੁੱਪ ਵੱਟ ਕੇ ਬੈਠੇ, ਤੇ ਸਾਡੇ ਕੋਲ ਅਕਾਲ ਤਖਤ ਦਾ ਜਥੇਦਾਰ ਬੈਠਾ, ਉਹ ਕਿਸੇ ਨਾਲ ਗੱਲ ਨਾ ਕਰੇ ਕਿਸੇ ਪੋਲੀਟੀਕਲ ਪਾਰਟੀ ਨਾਲ, ਇਹ ਕਿੱਥੋਂ ਦਾ ਇਨਸਾਫ ਹੈ?
ਹੂੰ ਹੂੰ
ਵੀ ਨਾ ਤੁਸੀਂ ਗੱਲ ਕਰੋ, ਨਾ ਕਿਸੇ ਨੂੰ ਹੋਰ ਨੂੰ ਸਿੱਖ ਮਸਲਿਆਂ ਦੀ ਗੱਲ ਕਰਨ ਦਿਓ।
ਸੁਧੀ ਅੱਜ ਜੋ ਖਲਾ ਬਣਿਆ ਸੀ, ਖਲਾ ਭਰਨ ਦੀ ਬਜਾਏ ਖਲਾ ਜਿਹੜਾ ਵਾ ਇਸ ਟਾਈਮ ਦੇ ਉੱਤੇ ਮੈਨੂੰ ਲੱਗਦਾ ਖਲਾਰਾ ਪੈ ਚੁੱਕਾ ਹੈ, ਇਹ ਕਹਿ ਸਕਦੇ ਹਾਂ ਆਪਾਂ, ਹਨਾ?
ਖਲਾਰਾ ਪੈ ਗਿਆ ਬਿਲਕੁਲ। ਹੂੰ
ਹਾਂ, ਇਹ ਕਿਵੇਂ ਵੇਖ ਰਹੇ ਹੋ ਤੁਸੀਂ ਇਹ ਚੀਜ਼ ਨੂੰ, ਕਿਵੇਂ ਹੁਣ ਇਸ ਟਾਈਮ ਐਸਜੀਪੀਸੀ ਪ੍ਰਧਾਨ ਦਾ ਅਸਤੀਫਾ, ਉਹ ਤੋਂ ਪਹਿਲਾਂ ਸਿੰਘ ਸਾਹਿਬ ਨੂੰ ਫਾਰਗ ਕਰਨਾ, ਇਹ ਬਹੁਤ ਕੁਝ ਪੰਥ ਦੇ ਵਿੱਚ ਖਲਾ ਬਣਿਆ ਹੋਇਆ ਇਸ ਟਾਈਮ ਦੇ ਉੱਤੇ।
ਦੇਖੋ, ਕੁਛ ਰੂਹਾਨੀ ਤਾਂ ਹੈ ਜੋ ਦੋ ਦਸੰਬਰ ਨੂੰ ਹੋਇਆ, ਮੈਂ ਤਾਂ ਉਹਦੇ ਲਈ ਜਥੇਦਾਰਾਂ ਨੂੰ ਵੀ ਸਿਹਰਾ ਨਹੀਂ ਦਿੰਦਾ, ਕਿਸੇ ਵੀ ਜਥੇਦਾਰ ਨੂੰ ਸਿਹਰਾ ਨਹੀਂ ਦਿੱਤਾ।
ਹੂੰ ਹੂੰ
ਉਹ ਅਕਾਲ ਪੁਰਖ ਨੇ ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਪੰਥ 'ਚ ਇੱਕ ਛਾਨਣਾ ਲਾਤਾ ਹੋਇਆ।
ਹੂੰ
ਉਸ ਛਾਨਣੇ ਦੇ ਵਿੱਚੋਂ ਘਟੀਆ, ਘੱਟ ਕਾਬਲੀਅਤ ਵਾਲੇ, ਮਸੰਦਪੁਣੇ ਵਾਲੇ, ਦੋਗਲੀ ਲੀਡਰਸ਼ਿਪ ਛਣ ਛਣ ਕੇ ਡਿੱਗ ਰਹੀ ਹੈ, ਤੇ ਉਸ ਛਾਨਣੇ ਦੇ ਵਿੱਚੋਂ ਹੋ ਸਕਦਾ ਜਥੇਦਾਰਾਂ ਨੂੰ ਵੀ ਛਣ ਕੇ ਲੰਘਣਾ ਪਵੇ।
ਸਿੰਘ ਸਾਹਿਬ ਦੇ
ਉਹ ਇੱਕ ਅਕਾਲ ਪੁਰਖ ਦਾ ਛਾਨਣਾ ਹੈ ਮੈਨੂੰ ਲੱਗਦਾ, ਤੇ ਸਭ ਦੀ ਪਛਾਣ ਹੋ ਰਹੀ ਹੈ ਕੌਮ ਨੂੰ। ਜਿੰਨੀ ਲੀਡਰਸ਼ਿਪ ਸਿੱਖਾਂ ਦੇ ਸਿਰ ਤੇ ਬੋਝ ਬਣ ਕੇ ਬੈਠੀ ਹੋਈ ਸੀ, ਇਸ ਕ੍ਰਾਈਸਿਸ ਦੇ ਵਿੱਚੋਂ ਉਹ ਸਿੱਖਾਂ ਦੇ ਗਲੋਂ ਲੱਥੇਗੀ।
ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦਾ ਜਿਹੜਾ ਇਸ ਟਾਈਮ ਤੇ ਬਿਆਨ ਆਇਆ ਵਾ, ਉਹ ਕਿਤੇ ਨਾ ਕਿਤੇ ਹੱਕ ਦੇ ਵਿੱਚ ਤੇ ਜਾ ਰਿਹਾ ਗਿਆਨੀ ਹਰਪ੍ਰੀਤ ਸਿੰਘ ਦੇ, ਪਰ ਇੱਕ ਵੱਡੇ ਤੌਰ ਤੇ ਜੋ ਸਿੱਖ ਸੰਗਤ ਦਾ ਸੁਨੇਹਾ ਚਾਹੀਦਾ ਸੀ, ਮੈਂ ਮੈਂ ਵੀ ਇਹ ਕਹਿਣਾ ਚਾਹੁੰਦਾ ਕਿ
ਮੈਨੂੰ ਲੱਗਦਾ ਵੀ ਉਹ ਜਥੇਦਾਰਾਂ ਵਾਲਾ ਬਿਆਨ ਫਿਰ ਵੀ ਨਹੀਂ ਹੈ, ਜਥੇਦਾਰਾਂ ਵਾਲਾ ਬਿਆਨ ਵੀ ਨਹੀਂ ਹੈ, ਮਤਲਬ ਉਹ ਇੱਕ ਪੋਲੀਟੀਕਲ ਡਿਪਲੋਮੈਟ ਜਾਂ ਬਿਆਨ ਹੈ, ਜਿਵੇਂ ਪੋਲੀਟੀਕਲ ਆਦਮੀ ਵੱਡੀ ਤੋਂ ਵੱਡੀ ਘਟਨਾ ਤੇ ਨਿੰਦਾ ਕਰ ਦਿੰਦੇ ਨੇ ਤੇ ਠੀਕ ਠਾਕ ਜੀ ਘਟਨਾ ਤੇ ਸ਼ਲਾਘਾ ਕਰ ਦਿੰਦੇ, ਉਹ ਲਗਭਗ ਉਹੀ ਡਿਪਲੋਮੈਸੀ ਹੈ ਵੀ ਇਹਦੀ ਮੈਂ ਨਿੰਦਾ ਕਰਦਾ, ਆਹ ਬੜਾ ਮਾੜਾ ਹੋਇਆ, ਆਹ ਬਹੁਤ ਵਧੀਆ ਹੋਇਆ, ਇਹਦੀ ਮੈਂ ਸਵਾਗਤ ਕਰਦਾ।
ਹੂੰ
ਸੋ ਇਹ ਪੋਲੀਟੀਕਲ ਸਟੇਟਮੈਂਟ ਹੈ।
ਹੂੰ
ਉਹਨਾਂ ਦਾ ਕੰਮ ਸੀ, ਉਹਨਾਂ ਦਾ ਮੁੱਢਲਾ ਫਰਜ਼ ਸੀ, ਜੇ ਕੁਝ ਗਲਤ ਹੋ ਰਿਹਾ ਸੀ ਤਾਂ ਇਸੇ ਪੋਸਟ ਦੇ ਵਿੱਚ ਉਹ ਤਿੰਨ ਮੈਂਬਰੀ ਕਮੇਟੀ ਨੂੰ ਅਕਾਲ ਤਖਤ ਤੇ ਤਲਬ ਹੋਣ ਲਈ ਵੀ ਕਹਿ ਸਕਦੇ ਸੀ, ਉਹ ਲਿਖਤੀ ਲੈਟਰ ਵੀ ਕੱਢ ਸਕਦੇ ਸੀ।
ਉਹਨਾਂ ਆਪ ਕਿਹਾ ਸੀ ਕਿ ਆਧਾਰ ਖੇਤਰ ਨਹੀਂ ਹੈਗਾ ਤੁਹਾਡਾ, ਆਧਾਰ ਖੇਤਰ ਅਕਾਲ ਤਖਤ ਸਾਹਿਬ ਦਾ ਵਾ, ਤੇ ਅੱਜ ਐਸਜੀਪੀਸੀ ਬਰਖਾਸਤ ਕਰਦੀ ਹੈ, ਉੱਤੇ ਵੱਡਾ ਸਟੈਂਡ ਜੇ ਉਹਨਾਂ ਨੇ ਲਿਆ, ਸਿੱਖ ਸੰਗਤ ਨੇ ਵੱਡਾ ਸਟੈਂਡ ਕਿੰਨਾ ਕੁ ਲਿਆ ਵਾ? ਬਹੁਤ ਲੈਟਰਾਂ ਜਿਹੜੀਆਂ ਅਕਾਲ ਤਖਤ ਸਾਹਿਬ ਤੇ ਪਹੁੰਚੀਆਂ ਸੀ ਕਿ ਇਸ ਤਰ੍ਹਾਂ ਹੋਣਾ ਚਾਹੀਦਾ ਵਾ, ਇਸ ਤਰ੍ਹਾਂ ਹੋਣਾ ਚਾਹੀਦਾ ਪਹਿਲੋਂ ਫੈਸਲਾ ਦੇ, ਪਰ ਜਦੋਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਫਾਰਗ ਕੀਤਾ ਗਿਆ, ਉਸ ਤੋਂ ਬਾਅਦ ਵਿੱਚ ਪੰਥ ਚੁੱਪੀ ਨੂੰ ਕਿਵੇਂ ਵੇਖ ਰਹੇ ਹੋ ਤੁਸੀਂ?
ਮੈਨੂੰ ਲੱਗਦਾ ਵੀ ਪੰਥ ਨੇ ਨਾ ਜੁੱਤੀ ਪੈਰ 'ਚੋਂ ਲਾਹ ਲਈ ਹੋਈ ਹੈ, ਹੱਥ 'ਚ ਫੜ ਲਈ ਹੋਈ ਹੈ ਤੇ ਪਿੱਠ ਪਿੱਛੇ ਹਾਲੇ ਲੁਕੋ ਕੇ ਰੱਖੀ ਹੋਈ ਹੈ, ਤੇ ਉਹ ਸਿਰਫ ਦੇਖ ਰਹੇ ਨੇ ਵੀ ਕੌਣ ਕੌਣ ਇਸ ਛਾਨਣੇ 'ਚੋਂ ਛਣ ਕੇ ਨਿਕਲ ਰਿਹਾ।
ਹੂੰ ਹੂੰ ਹੂੰ
ਪਰ ਜੁੱਤੀ ਪੰਥ ਦੀ ਤਿਆਰ ਹੈ, ਇਹ ਹੁਣ ਖਾਣ ਵਾਲੇ ਦੇਖਣ ਉਹਨਾਂ ਨੇ ਬਚਣਾ ਜਾਂ ਇਹ ਸੌ ਗੰਢਿਆਂ ਦੇ ਨਾਲ ਸੌ ਛਿੱਤਰ ਵੀ ਖਾਣੇ ਨੇ।
ਅੱਜ ਦੇ ਜਿਹੜਾ ਫੈਸਲਾ ਮੈਂ ਫਿਰ ਉਸੇ ਗੱਲ ਤੇ ਆਉਂਗਾ, ਧਾਮੀ ਸਾਹਿਬ ਐਡਵੋਕੇਟ ਸਾਹਿਬ ਵੱਲੋਂ ਲਿਆ ਗਿਆ, ਕਿਵੇਂ ਵੇਖਦੇ ਹੋ ਤੁਸੀਂ? ਇੱਕ ਨੌਜਵਾਨ ਹੋਣ ਦੇ ਕਹਿੰਦੇ ਇੱਕ ਪਾਰਟੀ ਬਾਜੀ ਜਾਂ ਆਪਣੇ ਧੜੇਬੰਦ ਤੋਂ ਉੱਪਰ ਉੱਠ ਕੇ ਦੱਸੋਗੇ ਤੁਸੀਂ ਹੁਣ ਕਿ ਇਹ ਚੀਜ਼ ਨੂੰ ਤੁਸੀਂ ਕਿਵੇਂ ਵੇਖਦੇ ਹੋ? ਆਉਣ ਵਾਲੇ ਸਮੇਂ 'ਚ ਹੋ ਸਕਦਾ ਕਾਰਜਕਾਰੀ ਪ੍ਰਧਾਨ ਵੀ ਮਿਲ ਹੀ ਜਾਣਾ ਕੋਈ ਨਾ ਕੋਈ, ਹੋ ਸਕਦਾ ਸਿੰਘ ਸਾਹਿਬ ਹੁਣ ਹੁਣ
ਮੈਨੂੰ ਲੱਗਦਾ ਨਹੀਂ ਨਹੀਂ ਉਹ ਨਹੀਂ, ਮੈਨੂੰ ਲੱਗਦਾ ਇਹ ਇਹ ਅਸਤੀਫਾ ਵੀ ਬਾਦਲਾਂ ਨੂੰ ਆਕਸੀਜਨ ਦੇਗਾ। ਅੱਜ ਸਤਾਰਾਂ ਫਰਵਰੀ ਹੈ, ਕੱਲ੍ਹ ਅਠਾਰਾਂ ਫਰਵਰੀ ਨੂੰ ਉਹਨਾਂ ਨੇ ਡਿਸੀਜਨ ਦੇਣਾ ਸੀ, ਆਪਦੀ ਰਿਪੋਰਟ ਬਣਾ ਕੇ ਭੇਜਣੀ ਸੀ, ਕਿਉਂਕਿ ਪਹਿਲਾਂ ਸੋਲਾਂ ਨੂੰ ਦੇਣੀ ਸੀ।
ਉਹ ਕਿਵੇਂ? ਹੂੰ ਤੇ ਸੱਤ ਮੈਂਬਰੀ ਕਮੇਟੀ ਵੱਲੋਂ।
ਹਾਂ, ਸੋਲਾਂ ਨੂੰ ਦੇਣੀ ਸੀ। ਫਿਰ ਗਿਆਨੀ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਪੰਥਕ ਸੰਕਟ ਨੂੰ ਪਿੱਛੇ ਛੱਡ ਕੇ ਨਿੱਜੀ ਰੁਝਾਵਿਆਂ ਦਾ ਵੇਰਵਾ ਦੇ ਕੇ ਦੋ ਦਿਨ ਹੋਰ ਸੋਚਣ ਦਾ ਟਾਈਮ ਲੈ ਲਿਆ ਵੀ ਕਰਨਾ ਕੀ ਹੈ। ਇਹਨਾਂ ਕੋਲ ਅਸਲ 'ਚ ਚੌਵੀ ਘੰਟੇ ਬਚੇ ਸੀ। ਚੌਵੀ ਘੰਟਿਆਂ ਬਾਅਦ ਇਹਨਾਂ ਨੂੰ ਬਾਦਲਾਂ ਦੇ ਖਿਲਾਫ ਬਗਾਵਤ ਕਰਨੀ ਪੈਣੀ ਸੀ, ਜਾਂ ਅਕਾਲ ਤਖਤ ਦੇ ਖਿਲਾਫ ਬਗਾਵਤ ਕਰਦੇ ਜਾਂ ਬਾਦਲਾਂ ਦੇ ਖਿਲਾਫ ਕਰਦੇ। ਸੋ ਉਹਨਾਂ ਨੇ ਦੋਵਾਂ ਦੇ ਖਿਲਾਫ ਬਗਾਵਤ ਕੀਤੇ ਬਗੈਰ ਜੰਗ ਚੋਂ ਭੱਜਣ ਦਾ ਫੈਸਲਾ ਲਿਆ। ਸੋ ਮੈਂ ਇਹਨੂੰ ਸਿੱਧਾ ਸਿੱਧਾ ਜੰਗ ਚੋਂ ਭੱਜਣ ਦਾ ਜਿਹੜਾ ਉਹ ਫੈਸਲਾ ਕਵਾਂਗਾ ਵੀ ਉਹ ਇੱਕ ਪਾਸਾ ਵੀ ਨਹੀਂ ਕਰ ਸਕੇ ਕੋਈ।
ਜਦੋਂ ਜੰਗ ਚੋਂ ਜਦੋਂ ਜੰਗ ਚੋਂ ਭੱਜੇ ਤੁਸੀਂ ਗੱਲ ਕਰ ਰਹੇ ਹੋ, ਜਦੋਂ ਜਰਨੈਲ ਭੱਜ ਜਾਂਦਾ ਫਿਰ ਫੌਜਾਂ ਕਿੱਧਰਲੇ ਪਾਸੇ ਜਾਣਗੀਆਂ, ਬਾਕੀ ਫੌਜਾਂ ਕਿੱਥੇ ਜਾਣਗੀਆਂ ਹੁਣ?
ਨਹੀਂ, ਇਹ ਦੇਖੋ ਕਿਰਾਏ ਦੇ ਜਰਨੈਲਾਂ ਦੇ ਨਾਲ ਜੰਗਾਂ ਨਹੀਂ ਲੜੀਆਂ ਜਾਂਦੀਆਂ। ਇਹ ਕਿਰਾਏ ਦੇ ਤਨਖਾਹਦਾਰ ਰੁਜ਼ਗਾਰਵਾਦੀ ਜਰਨੈਲ ਨੇ, ਸਿਰਫ ਨਾਵਾਂ ਦੇ ਜਰਨੈਲ ਨੇ। ਜਿਹੋ ਜਿਹੇ ਇਹ ਧਾਰਮਿਕ ਜਰਨੈਲ ਨੇ, ਉਹੋ ਜਿਹਾ ਤਾਂ ਮੱਝ ਦਾ ਜਰਨੈਲ ਡਰੱਗ ਵੇਚਦਾ ਵੀ ਫੜਿਆ ਗਿਆ।
ਪਰ ਇੱਕ ਐਸ ਜੀ ਪੀ ਸੀ ਵੱਡੀ ਸੰਸਥਾ ਵਾ, ਐਸ ਜੀ ਪੀ ਸੀ ਵੱਡੀ ਸੰਸਥਾ ਵਾ, ਅਕਾਲ ਤਖਤ ਸਾਹਿਬ ਦੀਆਂ ਵੱਡੀਆਂ ਜ਼ਿੰਮੇਵਾਰੀਆਂ, ਸਿੰਘ ਸਾਹਿਬਾਨ ਜਿਹੜੇ ਉੱਤੇ ਹੁੰਦੇ ਉਹਨਾਂ ਦੀਆਂ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ, ਜ਼ਿੰਮੇਵਾਰੀਆਂ ਹੀ ਹੁੰਦੀਆਂ ਨਾ ਜਿਹੜੀਆਂ ਅਗਲੇ ਪਾਸੇ ਵੱਡੀਆਂ ਪਦਵੀਆਂ ਦਿੰਦੀਆਂ ਜਿਹੜੀਆਂ।
ਦੇਖੋ, ਇਹ ਅਲਟੀਮੇਟਲੀ ਪ੍ਰਧਾਨ ਨਹੀਂ ਬਣਾਇਆ। ਇਹ ਜਿਸ ਕਸਵੱਟੀ ਦੇ ਵਿੱਚੋਂ, ਜਿਸ ਸੂਈ ਦੇ ਨੱਕੇ ਦੇ ਵਿੱਚੋਂ ਲੰਘ ਕੇ ਪ੍ਰਧਾਨ ਬਣਦੇ ਨੇ, ਉੱਥੇ ਦੀਆਂ ਤਾਂ ਸ਼ਰਤਾਂ ਤੇ ਕਸਵੱਟੀ ਹੋਰ ਹੈ। ਉੱਥੇ ਕਸਵੱਟੀ ਇਹ ਹੁੰਦੀ ਹੈ ਵੀ ਇਹ ਨੈਗੋਸ਼ੀਏਟ ਕਰਕੇ ਆਉਂਦੇ ਨੇ ਵੀ ਸਾਡੇ ਮੂੰਹ 'ਚ ਜ਼ਬਾਨ ਨਹੀਂ ਹੋਏਗੀ, ਅਸੀਂ ਆਪਦੀ ਰੀੜ੍ਹ ਦੀ ਹੱਡੀ ਤੁਹਾਨੂੰ ਸੌਂਪਦੇ ਹਾਂ, ਆਪਦੀ ਮੱਤ ਤੁਹਾਨੂੰ ਸੌਂਪਦੇ ਹਾਂ, ਤੇ ਤੁਸੀਂ ਚਾਹੇ ਮਤਲਬ ਜਿਵੇਂ ਪੰਜਾਬੀ ਦਾ ਇੱਕ ਕਹਿਣਾ ਨਹੀਂ ਚਾਹੀਦਾ, ਐਡੇ ਵੱਡੇ ਅਹੁਦੇ ਤੇ ਰਹੇ ਆ ਵੀ ਆਪਦੀ ਦਾੜ੍ਹੀ ਫੜਾ ਕੇ ਆਉਂਦੇ ਨੇ ਵੀ ਤੁਸੀਂ ਚਾਹੇ ਪੱਟ ਲਓ ਤੇ ਚਾਹੇ ਰੱਖ ਲਓ।
ਇੱਕ ਇੱਕ ਸੀਰੀਅਲ ਚੱਲਦਾ ਹੁੰਦਾ ਸੀ ਜਿਸ 'ਚ ਕਿਹਾ ਜਾਂਦਾ ਸੀ ਕਿ ਜੋ ਹੁਕਮ ਮੇਰੇ ਆਕਾ, ਸ਼ਾਇਦ ਉਹ ਜਿੰਨ ਵਾਲਾ ਸੀਰੀਅਲ ਤੁਸੀਂ ਵੇਖਿਆ ਹੋਊਗਾ, ਸ਼ਾਇਦ ਫਿਰ ਆਕਾ ਨੂੰ ਖੁਸ਼ ਕਰਨ ਵਾਸਤੇ ਕੀਤਾ ਜਾਂਦਾ ਸਭ ਕਿ ਜੋ ਹੁਕਮ ਮੇਰੇ ਆਕਾ ਉਹ ਖੁਸ਼ ਹੋਊਗਾ।
ਹੂੰ ਹੂੰ ਨਹੀਂ, ਖੁਸ਼ ਨਹੀਂ ਜੀ, ਇਕੱਲੇ ਖੁਸ਼ ਖੁਸ਼ ਤਾਂ ਆਕਾ ਨੂੰ ਇਹ ਕਰ ਹੀ ਨਹੀਂ ਪਾਏ, ਕਿਉਂਕਿ ਜਿੰਨੀਆਂ ਗਾਲਾਂ ਪੰਥ ਕੋਲੋਂ ਧਾਮੀ ਸਾਹਿਬ ਨੇ ਖਾਧੀਆਂ, ਉਹ ਪਿਛਲੇ ਦੋ ਮਹੀਨਿਆਂ ਤੋਂ ਲਗਭਗ ਬਾਦਲ ਜੁੰਡਲੀ ਤੋਂ ਵੀ ਖਾ ਰਹੇ ਨੇ ਬਰਾਬਰ ਦੀਆਂ।
ਹੂੰ ਹੂੰ
ਉਹ ਵੀ ਗਾਲਾਂ ਕੱਢ ਰਹੇ ਨੇ ਵੀ ਇਹ ਸਾਰਾ ਸਿਆਪਾ ਤੇਰਾ ਪਾਇਆ ਹੋਇਆ, ਤੇ ਪੰਥ ਵੀ ਗਾਲਾਂ ਕੱਢ ਰਿਹਾ ਵੀ ਤੂੰ ਭਾਈ ਸਟੈਂਡ ਨਹੀਂ ਲੈ ਰਿਹਾ। ਸੋ ਅਲਟੀਮੇਟਲੀ ਇਹ ਦਬਾਅ ਨਹੀਂ ਝੇਲ ਪਾ ਰਹੇ। ਉਹ ਚੰਗਾ ਹੋਇਆ ਵੀ ਮੈਨੂੰ ਲੱਗਦਾ ਵੀ ਉਹ ਕੱਲ੍ਹ ਵਾਲਾ ਫੈਸਲਾ ਜਿਹੜਾ ਉਹਨੂੰ ਲੈਣਾ ਪੈਣਾ ਸੀ ਬਾਕੀ ਛੇ ਮੈਂਬਰਾਂ ਦੇ ਪ੍ਰਭਾਵ 'ਚ ਆ ਕੇ, ਵੀ ਉਹ ਅਕਾਲ ਤਖਤ ਸਾਹਿਬ ਨੂੰ ਜਾਂ ਤਾਂ ਰਿਪੋਰਟ ਬਣਾ ਕੇ ਭੇਜ ਦੇ ਵੀ ਇਸ ਵਰਕਿੰਗ ਕਮੇਟੀ ਜਾਂ ਬੋਗਸ ਭਰਤੀ ਜਾਂ ਹੁਕਮ ਅਦੂਲੀ ਕਰਨ ਵਾਲਿਆਂ ਤੇ ਸਿੰਘ ਸਾਹਿਬ ਕਾਰਵਾਈ ਕਰਨ। ਫਿਰ ਇਹਨਾਂ ਨੇ ਆਪਣੇ ਪੱਲਿਓਂ ਜਿਹੜੀ ਬਾਲ ਹੈ ਉਹ ਗਿਆਨੀ ਰਘਬੀਰ ਸਿੰਘ ਦੇ ਖੇਮੇ 'ਚ ਸਿੱਟ ਦੇਣੀ ਸੀ, ਤੇ ਜਾਂ ਫਿਰ ਇਹਨਾਂ ਨੂੰ ਆਪਣੇ ਤੌਰ ਤੇ ਭਰਤੀ ਆਰੰਭ ਕਰਨੀ ਪੈਣੀ ਸੀ।
ਹੂੰ ਹੂੰ
ਜੇ ਗਿਆਨੀ ਰਘਬੀਰ ਸਿੰਘ ਕਹਿ ਦਿੰਦੇ ਵੀ ਉਸ ਭੋਗਸ ਭਰਤੀ ਨੂੰ ਮੈਂ ਰੱਦ ਕਰਦਾ, ਤੁਸੀਂ ਆਪਣੀ ਭਰਤੀ ਆਰੰਭ ਕਰੋ, ਤੇ ਇਹਨਾਂ ਦੇ ਵਿੱਚ ਧਾਮੀ ਸਾਹਿਬ ਮੁਖੀ ਲਾਏ ਹੋਏ ਨੇ ਜਿਨ੍ਹਾਂ ਦੀਆਂ ਲੱਤਾਂ ਹੀ ਨਹੀਂ ਭਾਰ ਝੱਲਦੀਆਂ ਵੀ ਉਹ ਇਹ ਕੰਮ ਕਰ ਸਕਣ।
ਇਹ ਹੁਣ ਪੰਥ ਖਿਲਾਫ ਭਰੂ ਕਿਵੇਂ ਤੇ ਪੰਥ ਨੂੰ ਜਿਹੜਾ ਜਰਨੈਲ ਆ ਉਹ ਕਿਹੋ ਜਿਹਾ ਜਰਨੈਲ ਮਿਲ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ, ਪੰਥ ਨੂੰ ਜਰਨੈਲ ਨਹੀਂ, ਪੰਥ ਨੂੰ ਇੱਕ ਕਲੈਕਟਿਵ ਲੀਡਰਸ਼ਿਪ ਕਰਨੀ ਪਏਗੀ। ਅਸੀਂ ਇੱਕ ਮਾਨਸਿਕਤਾ ਘੜ ਲਈ ਹੈ ਵੀ ਅਸੀਂ ਸ਼ਖਸੀਅਤ ਆਧਾਰਿਤ ਪੋਲਿਟਿਕਸ ਸਿੱਖਾਂ ਦੇ ਵਿੱਚ ਦੇਖਦੇ ਹਾਂ।
ਹੂੰ
ਪੰਥ ਦੀ ਜਿਹੜੀ ਕਲੈਕਟਿਵ ਸ਼ਕਤੀ ਹੈ ਉਹਦੇ ਵਿੱਚੋਂ ਕਲੈਕਟਿਵ ਲੀਡਰਸ਼ਿਪ ਕੱਢਣਾ, ਪਾਵਰ ਦੀ ਡੀਸੈਂਟਰਲਾਈਜੇਸ਼ਨ ਕਰਨਾ ਔਰ ਇੱਕ ਵਿਅਕਤੀ ਦੇ ਹੱਥ ਕਮਾਂਡ ਨਾ ਦੇਣਾ, ਉਹੀ ਇਸ ਵਕਤ ਇਸ ਕ੍ਰਾਈਸਿਸ ਦਾ ਹੱਲ ਹੈ।
ਹੂੰ ਹੂੰ
ਜੇ ਅਸੀਂ ਕੋਈ ਇੱਕ ਵਿਅਕਤੀ ਦੇ ਵਿੱਚੋਂ ਕੋਈ ਹੱਲ ਸੋਚਦੇ ਹਾਂ ਔਰ ਇਮੀਡੀਏਟ ਔਰ ਇਨਸਟੈਂਟ ਹੱਲ ਦੇਖਦੇ ਹਾਂ, ਉਹ ਮੈਨੂੰ ਲੱਗਦਾ ਵੀ ਅਸੀਂ ਲੋੜੋਂ ਵੱਧ ਉਮੀਦ ਲਾ ਰਹੇ ਹਾਂ।
ਧੰਨਵਾਦ ਸੁਖਦੇਵ ਸਿੰਘ ਜੀ Akaal Channel ਵਾਸਤੇ ਸਮਾਂ ਕੱਢਣ ਵਾਸਤੇ, ਤੇ ਆਪਾਂ ਜਲਦੀ ਫਿਰ ਗੱਲਬਾਤ ਕਰਾਂਗੇ। ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।